ਅਸੀਂ ਬਾਣੀ ਵੀ ਪੜ੍ਹਦੇ ਆਂ, ਅਸੀਂ ਸ਼੍ਰੀ ਅਖੰਡ ਪਾਠ ਸਾਹਿਬ ਵੀ ਕਰਦੇ ਕਰਾਉਂਦੇ ਆਂ, ਅਸੀਂ ਸ਼੍ਰੀ ਸਹਿਜ ਪਾਠ ਸਾਹਿਬ ਕਰਦੇ ਕਰਾਉਂਦੇ ਆਂ। ਪਝੱਤਰ ਪਰਸੈਂਟ ਗੁਰੂ ਦੀ ਮੱਤ ਤੋਂ ਉਲਟ ਚੱਲਣ ਵਾਲਾ ਸਾਡਾ ਜੀਵਨ ਹੈ। ਮੈਂ ਵੀ ਵਿੱਚ ਹੀ ਹਾਂ ਤੁਹਾਡੇ। ਸ਼ਹੀਦੀ ਦਿਹਾੜੇ ਮਨਾਉਣੇ ਲੰਗਰ ਖਾਣ ਤੱਕ ਸੀਮਤ ਨਹੀਂ ਹੋਣਾ ਚਾਹੀਦਾ। ਉੱਥੇ ਸੂਪ ਮਿਲਦਾ ਸੀ ਜੀ, ਉੱਥੇ ਬਦਾਮਾਂ ਵਾਲਾ ਦੁੱਧ ਮਿਲਦਾ ਸੀ ਜੀ, ਇਹ ਤਾਂ ਆਪਾਂ ਘਰ ਵੀ ਪੀ ਸਕਦੇ ਹਾਂ। ਇੱਥੋਂ ਕੁਝ ਲੈਣ ਆਏ ਹੈ, ਕੁਝ ਸਿੱਖ ਕੇ ਜਾਓ, ਕੁਝ ਗੁਰੂ ਦੀ ਕੁਰਬਾਨੀ ਤੇ ਪ੍ਰਣ ਕਰਕੇ ਜਾਓ। ਮਹਾਰਾਜ ਅੱਜ ਤੋਂ ਬਾਅਦ ਮੈਂ ਜਪਜੀ ਸਾਹਿਬ ਨਿਤਨੇਮ ਰੋਜ਼ ਕਰਾਂਗਾ, ਮੈਂ ਤੁਹਾਡੇ ਸ਼ਹੀਦੀ ਦਿਹਾੜੇ ਤੇ ਪ੍ਰਣ ਕਰਦਾ। ਕਰੋਗੇ? ਮੈਂ ਦੋ ਟਾਈਮ ਨਹੀਂ ਤਾਂ ਇੱਕ ਟਾਈਮ ਗੁਰਦੁਆਰਾ ਸਾਹਿਬ ਨਮਸਕਾਰ ਕਰੂੰਗਾ। ਕਰੋਗੇ ਪ੍ਰਣ? ਨਹੀਂ ਨਹੀਂ, ਰੋਟੀ ਖਾਣ ਦਾ ਟਾਈਮ ਨਹੀਂ ਜੀ, ਪਾਠ ਕਿਹੜਾ ਕਰੇ? ਸਾਡੇ ਬਹਾਨੇ ਇਦਾਂ ਦੇ ਆ। ਜੇ ਕਿਸੇ ਨੂੰ ਕਹੋ ਅੰਮ੍ਰਿਤ ਛਕ ਲਓ ਭਾਈ, ਨਹੀਂ ਹਜੇ ਅਸੀਂ ਨਿਆਣੇ ਪਾਲਣੇ ਆ। ਪੰਜ ਪਿਆਰੇ ਰੋਕ ਦਿੰਦੇ ਨੇ ਵੀ ਨਿਆਣੇ ਨਾ ਪਾਲਿਓ। ਕੁਰਬਾਨੀ ਦੀ ਸ਼ੁਕਰਾਨਾ, ਕੁਰਬਾਨੀ ਨੂੰ ਯਾਦ ਕਰਨਾ, ਗੁਰੂ ਦੇ ਦਿੱਤੇ ਹੋਏ ਗੁਣਾਂ ਨੂੰ ਧਾਰਨ ਕਰਨਾ ਹੁੰਦਾ ਜੀ। ਹੁਣ ਸਿਰ ਦੇਣੋਂ ਤਾਂ ਰਹੇ ਆਪਾਂ, ਇਦਾਂ ਦਾ ਸਮਾਂ ਵੀ ਨਹੀਂ ਆਉਂਦਾ ਹਰ ਵਾਰੀ। ਅੱਜ ਤਾਂ ਸਿੱਖਿਆ ਲੈਣੀ ਨਾ ਮਹਾਰਾਜ ਦੀ, ਇਨਸਾਨੀਅਤ ਪੈਦਾ ਕਰਨੀ। ਜੇ ਕੋਈ ਪੁੱਛੇ ਕਿ ਪੰਜਾਬੀਆਂ ਦੇ ਵਿੱਚ ਕਬੱਡੀ ਜਿਹੜੀ ਹੈ ਉਹ ਬਹੁਤ ਮਸ਼ਹੂਰ ਹੈ, ਕਿਉਂ? ਕਹਿੰਦੇ ਜੀ ਉਹ 'ਚ ਲੱਤਾਂ ਖਿੱਚੀਆਂ ਜਾਂਦੀਆਂ। ਤੇ ਸਾਡਾ ਬਹੁਤਿਆਂ ਦਾ ਕੰਮ ਇਹੀ ਹੁੰਦਾ ਹੈ, ਕੋਈ ਗੱਲ ਕਰਦਾ ਤੁਰੇ ਉਹਦੀਆਂ ਲੱਤਾਂ ਖਿੱਚਣ ਨੂੰ ਅਸੀਂ ਪਹਿਲਾਂ ਤਿਆਰ ਰਹਿੰਦੇ ਹਾਂ। ਮੈਂ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਬਚਨ ਹੈ, ਮਹਾਰਾਜ ਕਹਿੰਦੇ ਬੋਲੀਐ ਸੱਚ ਧਰਮ
ਝੂਠ ਨਾ ਬੋਲੀਐ।
ਝੂਠ ਨਾ ਬੋਲੀਏ। ਇਦਾਂ ਦਾ ਜੀਵਨ ਬਣਾਓ, ਸੱਚ ਸੁਣੋ, ਸੱਚ ਬੋਲੋ ਤੇ ਸੱਚ ਨੂੰ ਪਚਾਉਣਾ ਸਿੱਖੀਏ। ਜਿੰਨਾ ਕ੍ਰਾਂਤੀਕਾਰੀ ਬੋਲ ਕਬੀਰ ਮਹਾਰਾਜ ਦੇ ਬਾਣੀ 'ਚ ਨੇ ਨਾ, ਜੇ ਅੱਜ ਆਪਣਾ ਬੋਲਣਾ ਸ਼ੁਰੂ ਕਰ ਦਈਏ ਸੱਚੀ ਗੱਲ, ਲੋਕ ਅਗਲੀ ਵਾਰ ਉਹ ਜਥੇ ਨੂੰ ਨਹੀਂ ਬੁਲਾਉਂਦੇ, ਕਹਿੰਦੇ ਉਹਨੂੰ ਰਹਿਣ ਦਿਓ, ਵਾਹਿਗੁਰੂ ਵਾਹਿਗੁਰੂ ਠੀਕ ਹੈ, ਬਸ ਕਰਨਾ ਚਾਹੀਦਾ ਹੈ। ਮੈਂ ਇੱਥੇ ਬੰਬੇ 'ਚ ਇੱਕ ਗੁਰਦੁਆਰੇ ਪ੍ਰੋਗਰਾਮ ਕੀਤਾ ਸੀ ਦੋ ਹਜ਼ਾਰ ਅੱਠ 'ਚ। ਚਲੋ ਅਸੀਂ ਲਗਾਤਾਰ ਹੀ ਆਉਂਦੇ ਉਦੋਂ ਦੇ। ਇੱਕ ਗੁਰਦੁਆਰਾ ਸਾਹਿਬ 'ਚ ਤਿੰਨ ਦਿਨ ਦਾ ਪ੍ਰੋਗਰਾਮ ਸੀ, ਇੱਕ ਦਿਨ ਹੋਇਆ। ਅਗਲੇ ਦਿਨ ਉਹਨੇ ਪ੍ਰਬੰਧਕਾਂ ਨੂੰ ਕਿਹਾ ਕੱਲ੍ਹ ਨੂੰ ਨਾ ਆਉਣ ਜੀ।
ਮੈਂ ਕਿਹਾ ਕਾਰਨ ਕੀ ਬਣਿਆ? ਕਹਿੰਦੇ ਜੋ ਬੋਲ ਕੇ ਆਏ ਹੋ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਕਾਰਨ ਇਹ ਬਣਿਆ। ਪਰ ਮਾਫੀ ਦੇਣੀ ਗੁਰੂ ਦੇ ਪ੍ਰਚਾਰਕ ਦਾ ਇਹ ਫਰਜ਼ ਹੁੰਦਾ ਹੈ, ਗੁਰੂ ਦੇ ਸੱਚ ਦੀ ਗੱਲ ਨੂੰ ਤੁਹਾਡੇ ਤੱਕ ਪਹੁੰਚਾਉਣਾ। ਜੇ ਮੈਂ ਵੀ ਗੰਗਾ ਗਏ ਗੰਗਾ ਰਾਮ, ਜਮਨਾ ਗਏ ਜਮਨਾ ਦਾਸ, ਫਿਰ ਤਾਂ ਪੈਸਿਆਂ ਤੱਕ ਮਤਲਬ ਹੈ ਨਾ। ਰੋਟੀਆਂ ਕਾਰਨ ਪੂਰੇ ਤਾਲ, ਆਪ ਛਾੜੈ ਧਰਤੀ ਨਾਲ।
ਪੂਰੇ ਤਾਲ, ਧਰਤੀ ਨਾਲ,
ਇਹ ਤਾਂ ਰੋਟੀਆਂ ਕਰਕੇ ਹੀ ਆ ਸਾਰਾ ਕੁਝ। ਜਦੋਂ ਬਾਬਾ ਮਰਦਾਨਾ ਜੀ ਰਬਾਬ ਲੈਣ ਗਏ ਨਾ ਜੀ, ਮੈਂ ਛੋਟੇ ਛੋਟੇ ਪ੍ਰਮਾਣ ਦਿੰਦਾ। ਭਾਈ ਫਰੰਦੇ ਨੂੰ ਕਿਹਾ ਇਹਦੀ ਕੀਮਤ ਦੱਸੋ, ਤੇ ਭਾਈ ਫਰੰਦਾ ਜੀ ਨੇ ਇੱਕੋ ਗੱਲ ਕਹੀ, ਕਹਿੰਦੇ ਤੂੰ ਮਰਦਾਨਿਆ ਘਰ ਘਰ ਜਾ ਕੇ ਵਿਆਹਾਂ ਤੇ ਗਾਉਣਾ ਹੈ। ਉਹਨਾਂ ਦਾ ਪੇਸ਼ਾ ਸੀ ਮੀਰ ਆਲਮ ਪਰਿਵਾਰ। ਪਰ ਆਹ ਜਿਹੜੀ ਰਬਾਬ ਹੈ ਇਹ ਜਦੋਂ ਵੀ ਵੱਜੇ ਗੁਰੂ ਨਾਨਕ ਦੇ ਪਿਆਰ 'ਚ ਵੱਜੇ, ਇਹ ਚਾਰ ਛਿੱਲੜਾਂ ਲਈ ਨਹੀਂ ਵੱਜਣੀ ਚਾਹੀਦੀ। ਹੁਣ ਮੈਂ ਤੇ ਮੇਰੇ ਨਾਲ ਦੇ ਸਾਰੇ ਆਪਣੇ ਆਪ ਨੂੰ ਤੋਲ ਲਈਏ ਜੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਤੁਹਾਨੂੰ ਤਾਂ ਤਾਂ ਹੀ ਕਵਾਂਗੇ ਜੇ ਅਸੀਂ ਉਦਾਂ ਦੇ ਹੋਏ। ਮੈਂ ਰਾਤ ਵੀ ਬੇਨਤੀ ਕੀਤੀ ਸੀ।